ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਵੀ ਮਿੱਤਰੋ, ਅੱਜ ਆਏ ਸੀ ਨੁੰਨੇ ਬਾਈ ਕੋਲੇ। ਹੋਰ ਵੀ ਕਿਵੇਂ ਆ?
ਵਧੀਆ ਬਾਈ ਜੀ।
ਠੀਕ ਆ।
ਹਾਂਜੀ।
ਤੇ ਸਫਾਈ ਸਫੂਈ ਇੱਧਰ ਚੈੱਕ ਕਰੋ ਬਾਈ ਯਾਰ, ਮੈਂ ਕਹਿੰਦਾ ਐਂਡ ਕਰਾਈ ਵੀ ਆ, ਲਾਈ ਵੀ ਆ ਢੇਰੀ, ਇਹਨੂੰ ਵੀ ਚੱਕ ਦਿਆ ਕਰੋ ਮਾੜਾ ਮੋਟਾ।
ਓਏ ਫਿਰ ਊਂ ਹੀ ਰੱਖੀ ਆ।
ਤੇ ਇੱਕ ਛਤਰੀ ਇਹਦੀ ਆ ਪਈ ਆ, ਲੈ ਇਹਨੂੰ ਹਜੇ ਕਿਹਾ ਤੀ ਚਾਦਰਾਂ ਲਾਈਆਂ ਹੀ ਨਹੀਂ। ਤੇ ਜਾਨਵਰ ਬਾਈ ਤੁਹਾਨੂੰ ਦਿਖਾਉਨੇ ਅੱਜ ਦੇ।
ਲਾਵਾਂਗੇ।
ਖੋਲੀ ਖੁੱਡਾ ਧਰੇ ਆਂਡੇ ਉਂਡੇ ਕਿਸੇ ਨੇ?
ਹੈ ਬਹੁਤ ਧਰਨ ਵਾਲੇ ਆਵੇ ਬਾ, ਜਿਹੜੀਆਂ ਮਿਲੀਆਂ ਫਿਰਦੀਆਂ ਜੋੜੀਆਂ।
ਹਾਂ, ਆਹ ਦੇਖ ਲਓ ਬਾਈ, ਦਰਵਾਜ਼ਾ ਭੇੜਦੀ ਹੋਰ ਨਾ ਕੋਈ ਬਾਹਰ ਆ ਜਾਏ।
ਹਾਂ, ਇਹਦੇ ਮਗਰ ਮਗਰ ਫਿਰਦਾ ਵੇ ਚੀਨੀ ਦੇ ਧਰਨ ਵਾਲੇ।
ਐਨੇ ਦੋਨੇ ਧਰੇ ਆ, ਕੱਢਣ ਵਾਲੇ ਆ।
ਹਾਂ, ਪਤਾ ਨਹੀਂ, ਨਹੀਂ ਨਹੀਂ ਧਰੇ ਨੇ, ਹਫਤਾ ਹੋ ਗਿਆ ਇਹਨੂੰ।
ਅੱਛਾ, ਲਾਲ ਚੀਨਾ, ਕਾਲੀ ਚੀਨੀ ਆ ਮਿਲ ਗਏ?
ਸ਼ਾਹ ਦੇ ਕੱਢਣ ਵਾਲੇ। ਉਹ ਲਾਲ ਚੀਨੀ ਦੇ ਖੱਟੀਆਂ ਦੀ ਕਬੂਤਰੀ ਸਾਫ ਆ, ਆਵੇ ਬੈਠੀ ਆਵੇ, ਆ ਗਈ ਥੱਲੇ।
ਨਹੀਂ ਨਹੀਂ, ਆ ਮਿਲ ਗਏ ਚੀਨੀ ਹੁਣੀ।
ਹਾਂ, ਇਹ ਆਂਡੇ ਧਰਾਉਣ ਨੂੰ ਫਿਰਦਾ ਆਵੇ।
ਤੇ ਆ ਥੱਲੇ ਵੀ ਧਰੇ ਵੇ ਹਨਾ ਦੋ ਆਂਡੇ।
ਹਾਂ, ਇਹ ਬੱਚੇ ਕੱਢਣ ਵਾਲੇ ਆ,
ਹੋਰ ਨਹੀਂ ਕਹਿਣੇ ਤੇਰਾ ਕਾਲਸਾ ਕਿਹਦੇ ਨਾਲ ਮਿਲਿਆ ਵਾ?
ਰੋਜੀ ਨਾਲ ਧਰਨ ਵਾਲੇ ਆ।
ਇਹਦੇ ਨਾਲ?
ਹਾਂ,
ਠੀਕ ਆ। ਤੇ ਆ ਇੱਥੇ ਕਿਹੜੇ ਧਰੇ ਆ?
ਸ਼ਾਹ ਦੀ ਚੀਨੀ ਦੇ ਸ਼ਾਹ ਕੀ ਨਾ ਨਾ ਆਵੇ ਸ਼ਾਹ ਕੀ।
ਇਹਦੇ ਦੋਨਾਂ ਦੇ ਇਹ ਆਹਾ ਉੱਤੇ ਉੱਤੇ ਬੈਠਾ ਜਿਹੜਾ ਨਾਲ ਹੀ।
ਹਾਂ, ਤੇ ਉਹ ਪਰਲਾ ਚੀਨਾ ਆਵੇ ਆਵੇ ਜਿਹੜਾ, ਨਾ ਨਾ ਆਵੇ ਆਵੇ ਜਿਹੜਾ ਚੱਲਾ ਆਂਡੇ ਨੂੰ ਆਵੇ ਆਵੇ।
ਅੱਛਾ, ਜਿਹੜਾ ਇਹ ਅੱਛਾ ਆ ਰਿਹਾ ਬਈ, ਆਹ ਚੀਨਾ ਤੇ ਆਹ ਸ਼ਾਖੀ ਨੇ ਆਹ ਆਂਡੇ ਧਰੇ ਵੇ ਆ।
ਹਾਂ ਹਾਂ,
ਤੇ ਆਹ ਜੋੜਾ ਆਈ ਆ।
ਨਾ ਨਾ, ਇਹ ਲਾਲ ਚੀਨਾ ਤੇ ਉਹ ਖੱਟੀਆਂ ਸਾਫ ਚਿੱਟੀ ਕਬੂਤਰੀ ਟੀਮ ਦੇ ਮਗਰ ਬੈਠੀ।
ਹਾਂ, ਅੱਛਾ, ਉਹ ਕਲਫ ਜੀ ਵਾਲੀ।
ਹਾਂ,
ਹਾਂ ਬਈ, ਉਹ ਇਹ ਸਿਰ ਤੇ ਟਿੱਕਾ ਨਾ, ਹਾਂ ਉਹ ਤੁਹਾਡੀ ਬਾਹਰਲਾ ਆਹ ਵਾਲੀ ਬਾਈ, ਆਹ ਚੀਨੇ ਨਾਲ ਆਪਣੇ ਨਾਲ ਮਿਲੀ ਆ। ਤੇ ਦੋ ਆਂਡੇ ਧਰੇ ਵੇ ਆ, ਬੱਚੇ ਬੱਚੇ ਕੱਢਣ ਵਾਲੇ।
ਕੱਢਣ ਵਾਲੇ ਹੋਣਗੇ, ਮੈਂ ਤਾਂ ਦੇਖੇ ਜਾਣੀ ਤੇ ਆ ਇਹਦੇ ਵੀ ਆਂਡੇ ਧਰਨ ਵਾਲੇ ਟੀਰੇ ਆਵੇ ਚੀਨੀ ਜਿਹੜੀ ਆ।
ਅੱਛਾ, ਆਹ ਆਪਣਾ ਟੀਰਾ ਬਾਈ, ਇਹ ਕਿਹਦੇ ਨਾਲ ਮਿਲਿਆ ਵਾ? ਆਹੀ ਜਿਹੜੀ ਮੂਹਰੇ।
ਹਾਂ ਹਾਂ, ਆਵੇ ਆ ਇਹਦੇ ਮਗਰ ਮਗਰ ਫਿਰਦਾ, ਆਂਡੇ ਧਰਾਉਣ ਨੂੰ ਫਿਰਦਾ।
ਅੱਛਾ, ਇਹਦਾ ਜੋੜਾ ਇਹਦੇ ਨਾਲ ਲੱਗਿਆ ਵਾ। ਬਾ ਠੀਕ ਆ ਵੀ ਆਪਣੀ ਜਿਹੜੀ ਚੀਨੀ ਇਹਨੂੰ ਗਿਫਟ ਕੀਤੀ ਆ, ਦੇਖ ਲਓ, ਆਹ ਕਬੂਤਰ ਲਾਈ ਵੀ ਆ। ਲੈ ਮੈਂ ਕਹਿੰਦਾ ਓਕੇ ਰਿਪੋਰਟਾ ਹੋ ਗਿਆ ਬਾਈ ਜੋੜਾ ਇਹ ਵੀ। ਓਏ ਓਏ ਓਏ,
ਉਹ ਇਹ ਆਂਡੇ ਧਰਾਉਣ ਨੂੰ ਫਿਰਦਾ, ਲਹੂ ਪੀ ਜਾਂਦਾ।
ਨਹੀਂ ਨਹੀਂ, ਵਧੇਗਾ ਕਬੂਤਰ ਮਗਰ ਫਿਰੂਗਾ ਫੇਰ ਹੀ ਆਂਡੇ ਤਾਂ ਧਰਨਗੇ। ਮਿਲ ਗਿਆ ਚੱਲੂ, ਜਿਹੜੀ ਵੱਡੀ ਗੱਲ ਆ।
ਹਾਂ, ਉਹਨਾਂ ਦੇ ਮਹਾਂ ਮਲਾਏ ਆ, ਇਹ ਤਾਂ ਸਾਲੇ ਉਹਦੇ ਨਾਲ ਮਿਲਦੀ ਬੋਰਡ ਵਾਲੇ ਕਾਲ ਤੇਰੇ ਨਾਲ।
ਅੱਛਾ,
ਸਾਲੇ ਖੰਭ ਇਕੱਠੇ ਕਰੀ ਬੈਠੇ, ਇੱਧਰ ਹੀ ਹੋਰ ਨੰਬ ਲੱਕੇ ਇਹਨਾਂ ਨੇ।
ਕਿਹੜਾ ਆ?
ਆਹ ਦੋ ਇੱਧਰ ਦਾ ਪ੍ਰਭ ਯਾਰ।
ਅੱਛਾ, ਇੱਧਰ ਕਿਹੜੇ ਕਿਹੜੇ ਆ? ਤੇ ਛਤਰੀ ਤੇ ਬਾਈ ਬੱਚੇ ਬੈਠੇ, ਉਹ ਵੀ ਤੁਹਾਨੂੰ ਦਿਖਾਉਣੇ ਬਾਅਦ ਚ। ਇੱਕ ਮਿੰਟ ਤਾਂ ਚੱਲ ਕੇ।
ਹਾਂ ਪ੍ਰਭ, ਇੱਧਰ ਦਾ ਆਪੋ ਦਾ ਪਾਲਟੀ ਆ ਇਹ।
ਕਿਵੇਂ
ਆਪੋ ਦਾ ਤੈਨੂੰ ਪਤਾ ਤਾਂ ਮੈਕਸ ਬਰੀਡ ਦਾ।
ਮੈਕਸ?
ਕੋਈ ਕਿਹਦੇ ਨਾਲ ਮਿਲਿਆ, ਕੋਈ ਕਿਹਦੇ ਨਾਲ ਮਿਲਿਆ।
ਅੱਛਾ, ਜਾਨੀ ਦਾ ਓਪਨ ਜੈਫਸੀ ਇਧਰ ਹੈ ਵੀ, ਖੁੱਲਾ ਚੈਲੰਜ ਹੀ ਹੈ ਜੀ, ਜਿਹਨੂੰ ਜਿਹਦੇ ਨਾਲ।
ਉਹ ਪੰਜਾਬ ਸੀ ਆ। ਹਾਂ, ਆ ਜਿਹੜੀ
ਉਹ ਯਾ ਹੱਡੀ ਵਾਲੀ ਤਾਂ ਯਾਰ ਫੜੀ ਦੱਸ ਯਾਰ ਬਾਈ, ਯਾਰ ਆ ਤਾਂ ਪਛਾਣ ਚ ਨਹੀਂ ਆਉਂਦੀ।
ਹੱਲਾ
ਲੈ ਤੂੰ ਫਿਰ ਕੈਮਰਾ ਫੜ, ਜਿਵੇਂ ਮਰਜ਼ੀ ਫੜ ਲੈ, ਕੋਈ ਚੱਕਰ ਨਹੀਂ।
ਹੋ
ਆਹ ਵੇਖੋ ਯਾਰ ਬਾਈ, ਆਹ ਕਬੂਤਰੀ ਦੀ ਨਾ ਹੱਡੀ ਹੁੰਦੀ ਸੀ ਖੱਟੀਆਂ ਦੀ ਕਬੂਤਰੀ, ਤੇ ਦੇਖ ਲਓ ਯਾਰ ਲੈ ਕੀ ਚੀਜ਼ ਬਣ ਗਈ ਆ, ਇਹ ਪੂਰੀ ਹੱਡੀ ਭਰ ਗਿਆ। ਦੇਖੋ ਇਧਰ, ਲੈ।
ਇਹਨੂੰ ਲਾਉਣੇ, ਇਹਨੂੰ ਵੀ ਕਹੇ ਨਾ।
ਕੱਟ ਕੀਤੀ ਵੀ ਆ ਉਹਨਾਂ ਨੇ।
ਨਾ ਨਾ, ਸਾਰਾ ਖਿੱਚੀ ਵੀ ਆ ਸਾਰਾ ਜੀ ਵੀ।
ਅੱਛਾ, ਖਿੱਚੀ ਵੀ ਆ। ਤੇ ਬਾਕੀ ਉਹ ਨੀਲਾ ਵੀ ਫੜ ਕੇ ਲਈ ਮਾੜਾ ਜਿਹਾ।
ਨੀਲਾ ਭਰਾ ਆਪਣਾ ਢਿੱਲਾ ਹੋ ਗਿਆ।
ਕਿਉਂ?
ਸਾਲਾ ਦਾਣੇ ਨਹੀਂ ਖਾਂਦਾ।
ਦੱਸਿਆ ਨਹੀਂ ਫਿਰ। ਐ ਡੱਬੀ ਨਾਲ ਅੰਡੇ ਧਰੇ ਕਿੱਧਰ ਗਏ?
ਡੱਬੀ ਦੇ ਆਂਡੇ ਧਰੇ ਨਹੀਂ ਸੀਗੇ, ਆਹੋ ਧਰੇ ਸੀ।
ਕਿੱਧਰ ਗਏ?
ਤੇ ਆਪੋ ਦਾ ਵੀ ਖਰਾਬ ਹੋ ਗਿਆ।
ਇੱਕ ਮਿੰਟ, ਇੱਧਰ ਨੂੰ ਕਰੀ, ਉੱਧਰ ਚੱਲ। ਕੀ ਆ ਸਾਰੇ ਬਈਆ ਦੇਖ ਲਓ। ਲੈ ਕਬੂਤਰ।
ਹਾਂ, ਇਧਰੋਂ ਤਾਂ ਹੁਣ ਪਤਾ ਹੀ ਨਹੀਂ ਸਾਲਾ weight ਵੀ ਘਟਾ ਗਿਆ ਬੜਾ ਹੀ ਗੱਲ ਹੈ।
ਕੀ ਹੋ ਗਿਆ ਨੀਲੇ ਨੂੰ?
ਹੈ ਹੀ ਨਹੀਂ ਸਾਲ ਦਾ ਭਾਰ ਭੂਰ ਬਹੁਤ ਸੀਗਾ ਸਾਲੇ ਦਾ weight।
ਆਹੋ ਯਾਰ, ਸੁੱਕਿਆ ਪਿਆ ਆ। ਮੂੰਹ ਤਾਂ ਨਹੀਂ ਪੱਕਿਆ ਵੇਖ, ਪਤਾ ਨਹੀਂ ਨਾ ਹੁੰਦਾ ਕਈ ਵਾਰ।
ਨਾ।
ਸੈੱਟ ਆ।
ਹਾਂ।
ਇਹਨੂੰ ਪਾਵਰ ਜਲ ਮੈਂ ਵੇਖਦਾ ਉੱਥੇ ਜੇ ਹੋਈ ਨਾ ਉਹ ਦੂਜੇ ਲੈ 52।
ਸਾਲਾ ਪਤਾ ਹੀ ਨਹੀਂ ਕੀ ਗੜਕ ਵੀ ਬਣ
ਲੈ ਉਹ ਸੈੱਟ ਆਵੇ ਬੁੜਕਦਾ ਹੁੰਦਾ। ਇਹਦੀ ਅੱਖ ਜੀ ਹੋਈ ਨਹੀਂ, ਸੁੱਕੀ ਵੀ, ਸੁੱਕੀ ਵੀ, ਸੁੱਕੀ ਆ।
ਸੂਈ ਆ। ਇਹ ਗੱਲ ਇਹਦੇ ਨਾਲ ਮਿਲ ਗਈ ਉਹ ਭਰਾਵਾ।
ਕੁਛ ਬਈਆ ਤਾਂ ਬੈਠੇ ਆ ਲੈ।
ਆਵੇ ਅੱਖ ਤੇਰੀ ਸੁੱਕੀ ਵੀ ਆ, ਵਾਲ ਜੇ ਆਈ ਜਾਂਦੇ।
ਨਹੀਂ, ਠੀਕ ਆ, ਠੀਕ ਆ।
ਮੈਂ ਪੱਟ ਤੇ ਸੀਗੇ ਆਪ ਹੀ।
ਬਿਲਕੁਲ ਓਕੇ ਆ।
ਇਹ ਯਾਰ ਇਹਦੇ ਨਾਲ ਮਿਲ ਗਈ ਯਾਰ ਲੰਡੇ ਦੇ ਭਰਾ ਨਾਲ।
ਕੋਈ ਚੱਕਰ ਨਹੀਂ।
ਆਪੋ ਦਾ ਉਧਰ ਡੱਬੀ ਵੀ ਮਿਲੀ ਆ।
ਕਿਹਦੇ ਨਾਲ?
ਇਹਦੇ ਨਾਲ ਆਵੇ ਆ ਦੋ ਸੰਭਾਲੀ ਬੈਠਾ।
ਅੱਛਾ ਬਈ, ਆਪਣੇ ਲੰਡੇ ਦੇ ਭਰਾ ਨਾਲ ਦੋ ਕਬੂਤਰੀਆਂ ਲਾਲ ਚੀਨੇ ਨਾਲ ਮਿਲੀਆਂ ਹੋਈਆਂ, ਇੱਕ ਡੱਬੀ, ਇੱਕ ਆ ਖੱਟੀਆਂ ਦੀ ਅੱਖ ਜੀ ਖਰਾਬ ਵਾਲੀ
ਇਹ ਕਾ ਕੱਟ ਗਿਆ ਦੇ। ਆ ਚਿੱਟੀਆਂ ਦੀ ਸੱਪ ਨਾਲ ਮਿਲੀ, ਇਹਦੇ ਆਂਡੇ ਧਰਨ ਵਾਲੇ ਆ।
ਹੈ।
ਉਹ ਚਿੱਟੀਆਂ ਦੀ ਆ ਸੱਪ ਨਾਲ ਮਿਲੀ ਆਵੇ, ਇਹਨਾਂ ਦੇ ਕੋਲ ਆਂਡੇ ਧਰਨ ਵਾਲੇ ਇਹਨਾਂ ਦੇ।
ਹਾਂ, ਅੱਛਾ, ਆਹ ਜਿਹੜੀ ਆ ਕਾਲੇ ਸਿਰ ਵਾਲੀ?
ਕਿਹੜੀ?
ਚਿੱਟੀਆਂ ਦੀ।
ਕਾਲੇ ਸਿਰ ਵਾਲੀ ਆ ਮੇਰੀ ਨਾ ਨਾ ਆ ਚਿੱਟੀ
ਅੱਛਾ, ਉਹ ਰਹੀ ਕਾਲੀ ਨੋਕ ਵਾਲੀ।
ਸੱਪ ਉਹ ਵੀ ਮਗਰ ਮਗਰ ਫਿਰਦਾ।
ਬਾਕੀ ਆਹ ਦੇਖ ਲਓ ਤਾਂ ਬੈਠੇ ਜਿਹੜੇ ਕਾਲਸਰਾ ਹਲਦੀ ਰਾਮ ਆ ਕਬੂਤਰੀ ਆ।
ਹਾਂ, ਵਿਆਹ ਮਿਲਾਉਣੀ ਸੀ ਯਾਰ ਉਹਦੇ ਨਾਲ।
ਕਿਹਦੇ ਨਾਲ?
ਆ ਵੇ ਇਹਦੇ ਨਾਲ ਬਿਲਾਇਗੀ ਦੇ ਪਿਓ ਨਾਲ।
ਅੱਛਾ।
ਤੇ ਇਹ ਸਾਲੀ ਮਿਲਦੀ ਨਹੀਂ।
ਚੱਲ ਕੋਈ ਨਾ, ਆਪੇ ਮਿਲੀ ਜਾਣਗੇ। ਓਏ ਚੱਲ ਆਇਆ, ਜਿਹੜੇ ਬੱਚੇ ਆ ਉਹ ਵੀ ਦਿਖਾਈਏ। ਤਾਂ ਚੱਲ ਕੇ ਦਿਖਾਉਣੇ ਬਾਈ। ਬਾਈ ਨੂੰ ਨਾ ਹੁਣ ਡਾ ਕੇ ਦਿਖਾਉਂਦਾ ਬੱਚੇ। ਉੜਦਾ ਵੀ ਓਏ।
ਲੈ ਪ੍ਰਭ ਇਹਦਾ।
ਛੋਟਾ
ਹਾਂ, ਉਹਲੇ ਦੇ ਤਰ ਪੈਂਦੇ ਇਹਨਾਂ ਨੂੰ ਮਾੜਾ ਰੋ ਮਹਾ ਤੋਰਨੇ ਔਖੇ ਆ ਉਹਲੇ ਦੇ ਤੁਰ ਪਏ ਵੀ।
ਵਧੀਆ ਉੜਦੇ ਆ।
ਦਰਾ ਪੱਲੇ ਛੱਡ ਕੱਢ ਦਿੰਦਾ ਉਹ ਤਾਂ।
ਕਿੱਧਰ ਗਏ? ਆ ਗਏ।
ਅੱਗੇ ਕੋਈ ਨਾ ਕੋ ਫਸਿਆ ਤੇ ਨਹੀਂ ਮਾੜਾ ਦੇਖੀ ਇਹਦੇ। ਅੱਗੇ ਤਾਂ ਫਸਿਆ ਹੁੰਦਾ ਸੀ ਤਾਂ ਸੀ।
ਵੇਟ ਯਾਰ ਉੱਥੇ ਕਜੀ ਖੜਾ ਇਹਦਾ।
ਉਹ ਖੜ ਜਾਂਦਾ ਆ, ਵੇਟ ਖੜਾ ਜਾਂਦੀ।
ਨਹੀਂ ਨਹੀਂ, ਠੀਕ ਆ, ਠੀਕ ਆ, ਠੀਕ ਆ, ਵਹਿਮ ਹੀ ਆ ਤੈਨੂੰ।
ਤਰ ਲੂਗੀ ਤਾਂ ਬੜੀ ਵਧੀਆ ਗੱਲ ਆਂਡੇ।
ਕੁਛ ਨਹੀਂ ਹੋਇਆ ਰੋਜੀ ਨੂੰ, ਓਕੇ ਲੈ।
ਇੱਕ ਮਿੰਟ ਲਿਆ ਫੋਟੋ ਖਿੱਚੀਏ। ਇੱਕ ਮਿੰਟ।
ਇਹ ਤਾਂ ਆ ਵੀ ਗਏ ਯਾਰ।
ਕੋਈ ਨਾ ਬਹਿ ਜਾਂਦੇ। ਉਹ ਸਾਲਾ ਕਿੱਧਰ ਬਹਿ ਗਿਆ ਅੱਜ?
ਹਾਂ ਯਾਰ,
ਜਦੋਂ ਆਏ ਲਹੂ ਪੀ ਤੇ ਨਾ ਇਹ ਉੱਧਰ ਬਹਿ ਜਾਂਦਾ।
ਆਹ ਜਿਹੜਾ ਮੈਂਬਰ ਦਾ ਮੈਂ ਤਾਂ ਬੱਚਾ ਹੀ ਲੱਗਦਾ।
ਆਪਣੇ ਜੋੜੇ ਮਿਲੇ ਫਿਰ ਠੀਕ ਆ, ਇੰਨੇ ਕਦੇ ਉੱਡੇ ਆਣਗੇ।
ਓਕੇ ਆ ਬਾਈ, ਓਕੇ ਆ। ਲੈ ਤਾਂ ਚੱਲ ਕੇ ਬਾਈ ਤੁਹਾਨੂੰ ਦਿਖਾਉਂਦੇ ਸਾਰਾ ਮਾਹੌਲ, ਖੜ ਜਾਓ।
ਬਾਕੀ ਗਾਂਹ ਹੀ ਪਤਾ ਲੱਗੂ ਉੱਡਣੇ ਕਿ ਨਹੀਂ ਉੱਡਣੇ।
ਨਹੀਂ ਉੱਡਣੇ ਵੀ ਇੱਥੇ। ਲੈ
ਆਏ ਇੱਕ ਦੂਜੇ ਦੇ ਮਗਰ ਲੱਗ ਕੇ ਕੰਮ ਖਰਾਬ ਕਰਦੇ।
ਲਓ ਬਾਈ, ਨੰਨਾ ਬਾਈ ਪਾਉਣ ਲੱਗਾ ਦਾਣੇ। ਗੋਰੀ ਆ ਗਿਆ। ਦੋਨੇ ਟਰੇਆਂ 'ਚ ਭਰ ਕੇ ਰੱਖ ਦੇ। ਕੀ ਕੀ ਪਾਉਣਾ ਹੁਣ?
ਆਹੀ ਬਸ।
ਆਹੀ ਛੋਲਿਆਂ ਦੀ ਦਾਲ, ਮੱਕੀ। ਆ ਜੀ ਫਿਰ ਭਰਦੇ ਭਰਦੇ। ਛੋਲਿਆਂ ਦੀ ਦਾਲ, ਮੱਕੀ, ਓਕੇ ਰਿਪੋਰਟਾਂ। ਖਾ ਲੈਂਦੇ ਆ, ਟਰੇਆਂ ਖਾਲੀ ਕਰ ਦਿੰਦੇ ਆ ਕਿ ਨਹੀਂ?
ਰੋਜੀ ਹੋਣੀ ਨਹੀਂ ਕਰਦੇ।
ਉਰਲੇ ਖੁੱਡੇ ਵਾਲੇ ਦੇੜ ਦਿੰਦੇ ਹੈ।
ਇੱਧਰ ਫਿਰ ਤੈਨੂੰ ਪਤਾ ਜ਼ਿਆਦਾ
ਵੈਕੈਂਸੀ ਜ਼ਿਆਦੇ ਆ ਨਾ ਇੱਧਰ। ਓਏ ਉਹ ਦੋਨੇ ਕਿੱਧਰ ਲੰਘ ਗਏ?
ਆ ਫਿਰਦੇ ਆ ਜਾਣਗੇ। ਹੁਣ ਸੌ ਸੌ ਪਤਾ ਕਿੰਨੇ ਉੱਚੇ ਖੜੇ ਹੁੰਦੇ ਆ। ਹੁਣ ਮੈਂ ਡਾ ਹੀ ਨਹੀਂ ਹੈ।
ਦੂਜਾ ਦੀਂਦਾ ਨਹੀਂ ਆ, ਗੱਲ ਤਾਂ ਇਹ ਆ, ਜਦੋਂ ਸਵੇਰੇ ਮੈਂ ਦੇਖਦਾ ਦੂਜਾ ਨਹੀਂ ਦੀਂਦਾ, ਕੱਲਾ ਢਿੱਡ ਟੌਰੀ ਵਾਲਾ ਆ, ਕੱਲੇ ਢਿੱਡ ਵਾਲਾ।
ਇਹ ਉੜਦਾ ਹੀ ਉਹ ਭਰਾਵਾ ਇਹ ਪੱਲੇ ਛੱਡ ਛੱਡ ਉੜਦਾ ਬੰਦਾ ਤਾਂ ਤੈਰ ਕੇ।
ਅੱਛਾ, ਜਿਵੇਂ ਖੇਡਿਆ ਸੀ ਚੈਸਟ।
ਮੇਰਾ ਨਹਾਉਣੀ ਠੰਡ ਫਿਰ ਮੈਂ ਹੁਣ
ਮੇਰੀ ਵੀ ਆਉਂਦੇ ਪਿੱਛੇ ਆ, ਆਪਣੀ ਵੀ ਆਉਂਦੇ, ਮੇਰੀ ਵੀ ਆਉਂਦੇ।
ਤੂੰ ਵੀ ਆਉਣਾ। ਬਸ ਸਹੀ ਹੈ। ਲਓ ਜੀ, ਹੁਣ ਨਹੀਂ ਭਰਾ, ਹੁਣ ਤਾਂ ਗੇੜਿਆਂ ਤੇ ਹੋ ਗਏ, ਇੱਥੇ ਹੀ ਲਾ ਦੇ।
ਆਹ ਦੇਖੋ ਬਈ, ਦੋਨੇ ਨੇ ਦਾਣੇ ਰੱਖਤੇ, ਖਾਈ ਜਾਂਦੇ ਆ ਕਬੂਤਰ। ਇੱਧਰ ਵੀ ਦਿਖਾਉਣਾ, ਖੜ ਜਾਓ। ਆਹ ਲਾ ਦੇ ਆਪਾਂ ਲੋਕ। ਉਹ ਕੁੱਜੀਆਂ ਲੈਣ ਗਿਆ ਸਾਨੂੰ ਪਾਣੀ ਵਾਲੀਆਂ, ਉਹਨਾਂ ਨੂੰ ਖੋਲ ਹੀ ਦਿੰਦੇ, ਖੜ ਜਾਓ। ਇਹ ਚੱਕ।
ਲਓ ਬਾਈ, ਦੇਖ ਲਓ ਜਾਨਵਰ ਦਾਣੇ ਖਾਂਦੇ। ਆਹ ਦੇ ਪਿਆ ਤੇ ਉਧਰਲੀ ਕੋਈ ਤੌੜੀ
ਆਵੇ ਲੈ ਗਿਆ। ਜਿਹਦਾ ਵੇਟ ਵੱਧ ਗਿਆ ਠੀਕ ਆ, ਨਹੀਂ ਇਹਨੂੰ ਡਾ ਡਾ ਰੱਖ ਲੈਣਾ ਇਹਨੂੰ।
ਕਿਹੜਾ?
ਨੀਲੇ ਦਾ ਜਾਣੀ ਕਿ ਬਾਜੀ ਨਾ ਛੱਡਿਆ ਗਿਆ, ਰੱਖਾਂਗੇ, ਹੋਰ ਕਿਹਨਾਂ ਲਾ ਦਾਂਗੇ।
ਆਹੋ, ਇਹ ਤਾਂ ਹੈ। ਹੂੰ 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 ਵਾਹ, ਠੀਕ ਹੈ,
ਇਹ ਬਣ ਗਏ ਹੋਏ ਲਾਲ ਚੀਨੇ ਤੇ ਗੋਲ ਜਿਹੇ ਅਸਲੀ ਨਿਕਲੇ ਨੇ।
ਦੇਖ ਲੈਂਦੇ। ਲਓ ਜੀ, ਪਾਣੀ ਦੀ ਕੁਝ ਇੱਧਰ ਵੀ ਰੱਖਤੀ ਤੇ ਦਰਵਾਜ਼ਾ ਭੇੜ ਦੇ। ਇਹਦੇ ਅੰਡੇ ਦੀ ਕੈਂਡਲਿੰਗ ਕਰਦੇ ਆ। ਲਓ ਬਾਈ, ਆਂਡੇ ਸਹੀ ਆ, ਇਹਨਾਂ ਦੇ ਦੇਖਦੇ ਆ। ਓਕੇ, ਕੰਮ ਕੱਢ ਲੈਣਗੇ। ਤੇ ਬੱਚੇ ਦੇਖੋ ਯਾਰ ਬਾਈ, ਕਿੱਥੇ ਕਿੰਨੀ ਉੱਚੀ ਚੜ ਗਏ।
ਓਕੇ, ਆ ਵੇਖ
ਏ ਹੈ
ਹਾਲੇ ਤੋਂ ਮੈਂ ਤੈਰਦਾ ਨਹੀਂ, ਉਹਨੇ ਤੈਰਦਾ ਬਹੁਤ ਘੈਂਟ ਹੁੰਦਾ।
ਆ ਰਹੇ ਆ, ਹੋ ਫਿਰਦੇ ਟਿੱਕੀ ਲੱਗੇ ਆ ਵੀ ਛਤਰੀ ਤੇ ਆਉਂਦੇ
ਲੈ ਮੈਂ ਚਾਹ ਲੈ ਕੇ ਆਉਂਦਾ।
ਜਾਵੜਾ। ਚਲੋ ਯਾਰ ਬਾਈ, ਛੱਡੋ ਪਰੇ, ਇਹਨਾਂ ਦਾ ਨਹੀਂ ਪਤਾ ਕਦੋਂ ਆਉਣ। ਠੀਕ ਹੈ ਜੀ, ਤੇ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਦੇ ਲਈ। ਬਾਏ ਮਿੱਤਰੋ।